ਅਕਾਲ ਜੀ ਸਾਰਿਆਂ ਨੂੰ। ਹਾਂਜੀ, ਕਿੱਦਾਂ, ਠੀਕ ਠਾਕ ਹੋ ਜੀ ਸਾਰੇ? ਤੇ ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਤੁਸੀਂ ਸਾਡੀ ਸਪੋਰਟ ਨਹੀਂ ਕਰਦੇ ਸਾਨੂੰ। ਇੰਸਟਾ ਤੇ ਤਾਂ ਚਲੋ ਫੋਲੋਵਰਸ ਕਾਫੀ ਨੇ, ਫੇਸਬੁੱਕ ਤੇ ਵੀ, ਤੇ YouTube ਤੇ ਸਾਡੇ ਹੈ ਨਹੀਂ ਸਬਸਕ੍ਰਾਈਬਰ। ਪਲੀਜ਼ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਤੇ ਤੁਹਾਨੂੰ ਪਤਾ ਸੀ ਬਲੌਗ ਇੱਕ ਅੱਧਾ ਹੀ ਪਾਉਣੇ ਹੁੰਦੇ ਆ, ਜ਼ਿਆਦਾ ਪਾਉਂਦੇ ਨਹੀਂਗੇ। ਤੇ ਅੱਜ ਲੱਕੀ ਨੂੰ ਮੈਂ ਲੈ ਕੇ ਚੱਲੀ ਆ ਪਹਿਲੀ ਵਾਰ ਲੱਕੀ ਦੇ ਸਹੁਰੇ। ਤੇ ਦੇਖੋ ਫਿਰ ਲੱਕੀ ਦੀ ਪੂਰੀ ਟੌਰ ਟੂਰ ਕੱਢੀ ਹੋਈ ਆ, ਨਵੇਂ ਸੋਹਣੇ ਬੂਟ ਪਾ ਕੇ। ਲੱਕੀ ਨੇ ਰੰਗ ਬਰੰਗੇ ਬੂਟ ਪਾਏ ਆ। ਤੇ ਕਿਵੇਂ ਲੱਗ ਰਿਹਾ ਲੱਕੀ?
ਬਹੁਤ ਵਧੀਆ। ਅੱਜ ਸਹੁਰਿਆਂ ਦੇ ਪਿੰਡ ਚੱਲੇ ਆ ਪਹਿਲੀ ਵਾਰ ਤੇ ਬਹੁਤ ਜ਼ਿਆਦਾ ਖੁਸ਼ੀ।
ਉੱਥੇ ਘੁਮਾ ਫੇ ਘੁਮਾ ਫਰਾ ਕੇ ਲਿਆਉਣਾ ਲੱਕੀ ਨੂੰ ਉੱਥੇ ਤਾਰੇ ਬਾਬੇ ਦੀ ਕੁਟੀਆ, ਜੋ ਜੋ ਚੀਜ਼ ਆ ਉੱਥੇ ਫੇਮਸ ਸਰਸੇ 'ਚ ਵੈਸੇ ਤਾਰੇ ਬਾਬੇ ਦੀ ਕੁਟੀਆ ਹੀ ਆ ਸਭ ਤੋਂ ਜ਼ਿਆਦਾ। ਤਾਂ ਲੱਕੀ ਨੂੰ ਉਹ ਦਿਖਾ ਕੇ ਲਿਆਉਣੀ ਆ ਮੈਂ ਤਾਰੇ ਬਾਬੇ ਦੀ ਕੁਟੀਆ, ਤੁਹਾਨੂੰ ਵੀ ਦਿਖਾਉਂਗੀ ਮੈਂ। ਉੱਥੇ ਗੁਫਾ ਬਣੀ ਹੋਈ ਆ ਬਹੁਤ ਸੋਹਣੀ ਆ। ਬਾਕੀ ਤੁਸੀਂ ਬਲੌਗ ਨਾਲ ਬਣੇ ਰਹੋ ਜੀ।
ਹਾਂਜੀ, ਦੇਖੋ ਜੀ, ਕਿਸਾਨੀ ਧਰਨਾ ਨਿਕਲਦਾ ਹੋਇਆ।
ਇਹ ਸੁਧਾਰ ਮੁੱਲਾਂਪੁਰ ਤੋਂ ਅੱਗੇ।
ਸੁਧਾਰ ਮੁੱਲਾਂਪੁਰ ਤੋਂ ਅੱਗੇ ਜਾਮ ਲੱਗਾ ਹੋਇਆ ਸੀ ਪੂਰਾ।
ਗਿਆਰਾਂ ਵਜੇ ਚੱਲੇ ਸੀਗੇ ਲੁਧਿਆਣਾ ਤੋਂ, ਸਾਢੇ ਤਿੰਨ ਵੱਜ ਗਏ। ਸਰਦੂਲੇ ਵਾਲਾ ਆ ਦੇਖੋ, ਸਰਦੂਲਗੜ੍ਹ ਪਹੁੰਚੇ ਆਂਗੇ। ਤੇ ਇਹ ਉਹ ਜਗ੍ਹਾ ਆ ਬਿਲਕੁਲ ਜਿੱਥੇ ਰੇਹੜੀ ਲੱਗੀ ਆ। ਮੈਂ ਲੱਕੀ ਫਸਟ ਟਾਈਮ ਮਿਲੇ ਸੀ ਪਹਿਲੀ ਵਾਰ, ਸਰਦੂਲਗੜ੍ਹ ਮਿਲੇ ਸੀ ਪਹਿਲੀ ਵਾਰ ਜਦੋਂ ਮੈਂ ਲੱਕੀ ਨੂੰ ਦੇਖਿਆ ਸੀਗਾ।
ਇਹ ਇੱਥੋਂ ਲੈ ਕੇ ਗਿਆ।
ਇੱਥੋਂ ਲੈ ਕੇ ਗਏ ਸੀ ਮੈਨੂੰ ਪੰਜਾਬ 'ਚ, ਹਰਿਆਣੇ ਦੀ ਕੁੜੀ ਪੰਜਾਬ 'ਚ ਗਈ ਸੀ, ਇੱਥੋਂ ਆ ਕੇ ਲੈ ਕੇ ਗਏ ਆ ਆਪਣੇ ਪੰਜਾਬ ਦੇ ਹਰਿਆਣੇ 'ਚ, ਕਿਉਂਕਿ ਜਿਹੜਾ ਇਹ ਸਰਦੂਲਗੜ੍ਹ ਹੈ ਇੱਥੇ, ਇਹ ਪੰਜਾਬ ਦਾ ਲਾਸਟ ਪਿੰਡ ਆ, ਇੱਧਰ ਗਾਹਾਂ ਹਰਿਆਣਾ ਸ਼ੁਰੂ ਹੋ ਜਾਂਦਾ। ਕੀ ਪਹੁੰਚ ਗਏ ਆ ਸਿਰਸਾ ਆਪਣੇ ਸਹੁਰੇ, ਹੱਸਦੇ ਆਗੇ। ਕਿੰਨੇ ਵਜ ਗਏ ਲੱਕੀ, ਕਿੰਨੇ ਵਜੇ ਪਹੁੰਚੇ ਆਪਾਂ? ਚਾਰ ਚਾਰ ਵਜੇ ਸਵੇਰੇ ਗਿਆਰਾਂ ਵਜੇ ਦੇ ਚੱਲੇ ਹੋਏ, ਪੂਰੇ ਪੰਜ ਘੰਟੇ ਲੱਗੇ।
ਚਾਰ ਵਜੇ, ਪੂਰੇ ਚਾਰ ਵਜੇ। ਪੰਜ ਘੰਟੇ ਲੱਗ ਗਏ।
ਥੋੜਾ ਘਰ ਜਾਣ ਤੇ ਟਾਈਮ ਲੱਗ ਜੇਗਾ ਹਜੇ।
ਝੱਪ ਨਿਕਲਿਆ ਪਿਆ ਪੂਰਾ।
ਝੱਪ ਨਿਕਲਿਆ ਪਿਆ। ਲੱਕੀ ਕਹਿੰਦੇ ਕਹਿੰਦੇ ਐਡੀ ਦੂਰ ਮੇਰੇ ਸਹੁਰੇ, ਐਡੀ ਦੂਰ। ਮੈਂ ਕਿਹਾ ਬਈ ਤੁਸੀਂ ਕਰਾਇਆ ਵਿਆਹ, ਐਨੀ ਦੂਰ ਲੱਭੀ ਹੈਗੀ ਜੀ। ਇਹ ਆ ਗਿਆ ਸਾਹ ਸਤਨਾਮ ਜੀ ਚੌਂਕ। ਇਹ ਜਦੋਂ ਸਾਡੇ ਘਰ ਨੂੰ ਜਾਂਦੇ ਆ, ਇੱਥੋਂ ਚੌਂਕ ਸ਼ੁਰੂ ਹੁੰਦਾ ਗਾ। ਤੇ ਸਿੱਧਾ ਰੋਡ। ਇਹ ਆ ਗਈ ਪੁਲਿਸ ਚੌਂਕੀ ਸਿਰਸਾ ਦੀ।
ਇਹ ਪੂਰੇ ਚੌਂਕੀ ਲੰਘ ਗਏ।
ਲੰਘ ਗਈ। ਇਹ ਉਹ ਜਿਹੜੇ ਭਾਂਡੇ ਬਣਾਉਂਦੇ ਹੁੰਦੇ ਆ, ਪਤਾ ਨਹੀਂ ਕੀ ਕਹਿੰਦੇ ਹੁੰਦੇ ਇਹਨਾਂ ਨੂੰ ਲੱਕੀ?
ਘੁਮਿਆਰ ਨਹੀਂ ਹੈਗੇ ਆ।
ਪਤਾ ਨਹੀਂ ਕੀ ਕਹਿੰਦੇ ਹੁੰਦੇ ਇਹਨਾਂ ਨੂੰ, ਮੈਨੂੰ ਯਾਦ ਨਹੀਂ।
ਰਾਜ
ਗੱਤਾ ਫੈਕਟਰੀ ਜੀ ਸਿਰਸਾ ਦੇ ਵਿੱਚ ਬਾਹਰ ਬਾਹਰ ਆ ਗਈ ਗੱਤਾ ਫੈਕਟਰੀ। ਇਹਦੇ ਗੱਤਾ ਗੁੱਤਾ ਬਣਦਾ ਗਾ। ਬੜਾ ਗੰਦਾ ਮੁਸ਼ਕ ਮਾਰਦਾ ਜਦੋਂ ਇੱਥੇ ਗੱਤਾ ਬਣਦਾ। ਸਾਰੀਆਂ ਕਲੋਨੀਆਂ ਕੋਲੇ ਕੋਲੇ ਨਾ ਪਰੇਸ਼ਾਨ ਹੋ ਜਾਂਦੀਆਂ।
ਦਹੀਂ ਦੀ ਮੁਸ਼ਕ ਆਉਂਦੀ ਹੈ ਨਾ।
ਗਾਰਮੈਂਟ ਉਹ ਸੱਚ ਮਾਰਕੀਟ ਸ਼ੁਰੂ ਹੋ ਗਈ। ਦੇਖੋ ਸੱਚ ਮਾਰਕੀਟ, ਇੱਧਰ ਡੇਰਾ ਡੇਰਾ ਸ਼ੁਰੂ ਹੋ ਗਿਆ ਇੱਥੇ। ਡੇਰਾ ਸੱਚਾ ਸੌਦਾ ਸਿਰਸਾ।
ਇਹਦੇ ਤਾਂ ਹੱਥ ਨੂੰ ਮੈਸੇਜ ਕਰਨਾ। ਇਹ ਸੱਚ ਸੱਚ ਗਾਰਮੈਂਟ ਇੱਥੇ ਲੱਗੀ ਹੋਈ।
ਇਹ ਕੰਟੀਨ ਆ ਗਈ ਸੱਚ ਮੋਬਾਈਲ। ਮੇਨ ਗੇਟ ਦਿਖਾਉਣੀ ਆ ਮੈਂ ਤੁਹਾਨੂੰ ਡੇਰੇ ਦਾ। ਇਹ ਆ ਗਿਆ ਜੀ ਜਿਹੜਾ ਪੁਰਾਣਾ ਛੋਟਾ ਡੇਰਾ। ਇਹ ਆ ਗਿਆ boys school hostel, boys hostel. ਪਾਪਾ ਧੁੱਪ ਸੇਕ ਰਹੇ ਨੇ। ਸਾਢੇ ਚਾਰ ਵਜੇ ਪਹੁੰਚੇ ਹਾਂ ਅਸੀਂ। ਓਹੋ, ਇੰਨਾ ਜ਼ੂਮ ਕਰਤਾ। ਘੁਮਾਉਣ ਲੈ ਕੇ ਆਈ ਹਾਂ। ਦੇਖੋ ਮਿਲਕ ਪਲਾਂਟ ਸਾਹਮਣੇ, ਬੀਟਾ ਜੋ ਕਿ ਹਰਿਆਣੇ ਚ ਪੂਰੇ ਚ ਜਾਂਦਾ ਇੱਥੋਂ ਦੁੱਧ। ਸ਼ਾਮ ਦਾ ਟਾਈਮ ਦੇਖੋ ਕਿੰਨਾ ਵਧੀਆ। ਲੱਕੀ ਨੂੰ ਮੈਂ ਕਿਹਾ ਚਲੋ ਬੱਸ 'ਚ ਬੈਠੇ ਬੈਠੇ ਸਫ਼ਰ ਕਰਦੇ ਥੱਕ ਗਏ, ਥੋੜਾ ਗੇੜਾ ਕੱਢ ਕੇ ਆਣੇ ਆਂਗੇ। ਇਹਦੇ ਵਿੱਚ ਮੋਰ ਬੜੇ ਆ ਇੱਥੇ, ਮੋਰ ਇੱਥੇ ਸਾਡੇ ਘਰ ਵੀ ਆ ਜਾਂਦੇ ਆ ਉੱਡ ਕੇ ਇੱਧਰ ਸਾਹਮਣੇ। ਇਹ ਦੇਖੋ ਮਿਲਕ ਪਲਾਂਟ, ਵੀਟਾ ਪਲਾਂਟ।
ਸਮਾਧੀ ਬਾਬਾ ਸ਼ੰਕਰ।
ਇੱਥੇ ਭੰਡਾਰਾ ਲੱਗਦਾ ਹੁੰਦਾ ਲੱਕੀ ਹਰ ਸਾਲ, ਬੜਾ ਤਕੜਾ ਲਗਾਉਂਦੇ ਆ ਭੰਡਾਰਾ। ਮੈਂ ਸਪੈਸ਼ਲ ਲੁਧਿਆਣੇ ਤੋਂ ਇੱਥੇ ਸਾਡੀ ਸੈਫੀ ਲਈ ਆਈ ਹਾਂ ਇਹਦਾ ਪਤਾ ਲੈਣ। ਇਹਦੇ ਕੰਨਾਂ ਦਾ ਆਪਰੇਸ਼ਨ ਕਰਵਾਇਆ ਇਹਦੇ ਜਿਹਦੇ ਨਾ ਡੇਢ ਸਾਲ ਹੋ ਗਿਆ ਸੀ ਕੰਨ ਨਹੀਂ ਸੀ ਠੀਕ ਹੁੰਦੇ ਤੇ ਪਾਕ ਪਈ ਹੋਈ ਸੀ ਵਿਚਾਰੀ ਦੇ, ਬੜੀ ਖੁਰਕ ਕਰਦੀ ਸੀ, ਇੰਨੀ ਤੰਗ ਸੀ। ਡਾਕਟਰ ਕਹਿੰਦੇ ਵੀ ਆਪਰੇਸ਼ਨ ਹੀ ਕਰਵਾਉਣਾ ਪੈਣਾ ਤੇ ਅਸੀਂ ਫਿਰ ਇਹਦਾ ਆਪਰੇਸ਼ਨ ਕਰਾਇਆ। ਢਾਈ ਘੰਟੇ ਲੱਗੇ ਆ ਤੇ ਇਹਦੇ ਮੰਮੀ ਹੁਣੀ ਕਹਿੰਦੇ, ਮੇਰੇ ਭਰਾ ਕਹਿੰਦੇ ਇਹਦੇ ਖੂਨ ਨਹੀਂ ਰੁਕ ਰਿਹਾ ਵੀ ਡਾਕਟਰ ਕਹਿੰਦੇ ਸ਼ਾਇਦ ਹੀ ਬਚੂ। ਤਾਂ ਕਰਕੇ ਅਸੀਂ ਆਏ ਆ ਇਹਦਾ ਪਤਾ ਲੈਣ ਸੈਫੀ ਦਾ, ਕਿਉਂਕਿ ਇਹ ਸਾਡੀ ਨਿੱਕੀ ਜਿਹੀ ਹੋਈ ਬੱਚਿਆਂ ਵਾਂਗੂ ਪਾਲੀ ਹੋਈ ਆ। ਬਾਹਲੀ ਸਮਝਦਾਰ ਆ, ਹਰ ਗੱਲ ਸਮਝਦੀ ਆ, ਬਹੁਤ ਜ਼ਿਆਦਾ ਸਮਝਦਾਰ ਆ। ਹੁਣ ਧੁੱਪੇ ਬਿਠਾਈ ਆ, ਹੁਣ ਧੁੱਪੇ ਹੌਂਕੀ ਜਾਂਦੀ, ਇਹਨੂੰ ਗਰਮੀ ਵੀ ਬਾਹਲੀ ਲੱਗਦੀ ਆ। ਇਹ ਦੇਖੋ ਘਰ ਸਾਡਾ, ਇਹ ਵਾਲਾ ਸਾਡਾ ਘਰ, ਮੰਮੀ ਕਾ ਘਰ।
ਇਹ ਸਾਡੇ ਇੱਥੇ ਘਰਾਂ ਕੋਲੇ ਜ਼ਿਆਦਾ ਬਾਗੜੀ ਲੋਕ ਰਹਿੰਦੇ ਆ ਇੱਧਰ, ਇੱਥੇ ਬਾਗੜੀ ਰਹਿੰਦੇ ਆ ਜ਼ਿਆਦਾ ਤੇ ਕੋਈ ਕਿਸੇ ਨੂੰ ਬੁਲਾਉਂਦਾ ਚਲਾਉਂਦਾ ਨਹੀਂ, ਬਸ ਆਪਣੇ ਤੱਕ ਹੀ ਸਾਰੇ ਉਹ ਨੇਗੇ। ਧੁੱਪ ਬੜੀ ਜ਼ਿਆਦਾ, ਮੈਂ ਤਾਂ ਆਪ ਧੁੱਪੇ ਬੈਠੀ ਆ ਸੈਫੀ ਕੋਲੇ। ਵਿਚਾਰੀ ਬੜੀ ਤੰਗ ਆ, ਰਾਤ ਮੈਂ ਸਾਰੀ ਰਾਤ ਨਹੀਂ ਸੁੱਤੀ, ਇਹਦੀ ਰਾਖੀ ਕਰਦੀ ਸੀ, ਕਿਉਂਕਿ ਡਾਕਟਰ ਨੇ ਕਿਹਾ ਇੱਕ ਇਹਦੇ ਤੇ ਮੱਖੀ ਨਹੀਂ ਬਹਿਣ ਦੇਣੀ ਤੇ ਪੱਟੀਆਂ ਕੀਤੀਆਂ ਹੋਈਆਂ, ਤੇ ਇੱਕ ਇਹਨੇ ਆਪਣਾ ਜਿਹੜੇ ਨਹੁੰ ਹੁੰਦੇ ਆ, ਨਹੁੰਆਂ ਨਾਲ ਖੁਰਕ ਨਾ ਲਵੇ, ਬਸ ਵੀ ਇਨਫੈਕਸ਼ਨ ਨਾ ਹੋ ਜਾਵੇ। ਮੈਂ ਤਾਂ ਧੁੱਪੇ ਬੈਠੀ ਆਂ ਕਿ ਸਾਡੀ ਸੈਫੀ ਦੀ ਰਾਖੀ ਤੇ ਆ ਵਿਚਾਰੀ ਦੇ ਚੜਾਇਆ ਮੂੰਹ ਤੇ, ਕਿਉਂਕਿ ਇਹਦੇ ਨਾਲ ਨਾ ਫਿਰ ਇਹ ਨਹੀਂ ਤਾਂ ਬਾਰ-ਬਾਰ ਕੰਨ ਜੇ ਝੜਕਾਉਂਦੀ ਹੈਗੀ। ਇਹਦੇ ਨਾਲ ਹੁਣ ਇਹ ਤੋਂ ਝਟਕੇ ਨਹੀਂ ਜਾਣਗੇ, ਤਾਂ ਚੜਾਇਆ ਹੈਗਾ। ਆਪਦਾ ਪੈਰ ਨਹੀਂ ਕੰਨ 'ਚ ਮਾਰ ਮਾਰ ਪਾਊਗੀ। ਹਜੇ ਇੱਕ ਕੰਨ ਦਾ ਆਪਰੇਸ਼ਨ ਹੋਇਆ, ਡਾਕਟਰ ਕਹਿੰਦੇ ਪਹਿਲਾਂ ਇੱਕ ਕੰਨ ਸਹੀ ਹੋ ਜਾਵੇ, ਫਿਰ ਇਹਦੇ ਦੂਜੇ ਕੰਨ ਦਾ ਆਪਰੇਸ਼ਨ ਕਰਨਾ ਗਾ, ਕਿਉਂਕਿ ਤੁਹਾਨੂੰ ਪਤਾ ਕੰਨ ਦਾ ਕੰਮ ਇਹੋ ਜਿਹਾ ਹੁੰਦਾ, ਦਿਮਾਗ 'ਚ ਕੀੜੇ ਪੈ ਸਕਦੇ ਆ, ਤਾਂ ਕਰਕੇ ਵਿਚਾਰੀ ਦਾ ਕਰਾਇਆ ਆਪਰੇਸ਼ਨ।